ਪਹਿਲੀ ਰਾਈਡ ਚੱਕੀ ਹੈ ਯਾਰ।
ਮੈਂ ਗੱਲ ਹੋਈ ਨਾ ਮੇਰੀ, ਜਦ ਤੁਸੀਂ ਮੈਨੂੰ ਕਿਹਾ ਮੇਰੀ ਉਬਰ ਬੁੱਕ ਹੋਈ ਆ। ਨਹੀਂ ਸਵਾਰੀ ਮੈਂ ਦੱਸਤਾ ਵਾ, ਸਿੱਧੀ ਜੀ ਗੱਲ ਆ। ਨਾ ਮੈਂ ਤੇਰੀ ਗੱਡੀ 'ਚ ਬਹਿੰਦਾ ਨਾ ਮੈਂ ਆਪਣੀ ਗੱਡੀ 'ਚ ਪਾਉਣੀ ਗੀ, ਸਿੱਧੀ ਜੀ ਗੱਲ ਆ। ਕੈਂਸਲ ਮੈਂ ਤੇਰੇ ਤੋਂ ਵੀ ਕਰਾਉਣੀ ਆ। ਨਾ ਉਹ ਵਿਹਲਾ ਨਾ ਮੈਂ ਵਿਹਲਾ, ਠੀਕ ਹੈ। ਬਾਈ ਕਿੱਥੋਂ ਦੀ ਰਾਈਡ ਬੁੱਕ ਆ?
ਸਟੇਸ਼ਨ ਦੀ।
ਕਿੱਥੇ ਦੇ ਆ?
ਹੈ?
ਕਿੰਨੇ ਦੇ ਆ?
ਊਬਰ ਤੇ।
ਭੈਣ ਚੋਦ ਮੇਰੀ ਰਾਈਡ ਨਾ ਬੁਲਾ ਕੇ ਕੈਂਸਲ ਕਰਤੀ। ਕੈਂਸਲ ਮਾਰਨੀ ਬਾਈ।
ਕਾਹਦੇ ਤੇ? ਕਾਹਦੇ ਤੇ?
ਉਹਦੇ ਤੇ, ਓਲਾ ਤੇ। ਕਿੰਨਾ ਰੇਟ ਦਿਖਾ ਰਿਹਾ?
ਇੱਕ ਸੌ ਤੀਹ ਕੁ ਰੁਪਏ ਸ਼ਾਇਦ।
ਇੱਕ ਸੌ ਤੀਹ ਰੁਪਏ?
ਹਾਂ।
ਬਾਈ ਸਾਢੇ ਤਿੰਨ ਸੌ ਰੁਪਏ ਰਾਈਡ ਦਿਖਾ ਰਿਹਾ ਸੀ ਮੈਨੂੰ। ਕੈਂਸਲ ਮਾਰਨੀ, ਲੈ ਕੇ ਨਹੀਂ ਜਾਣੀ ਆਪਾਂ। ਆਪਣਾ ਕੰਮ ਖਰਾਬ ਹੁੰਦਾ ਬਾਈ, ਸਿੱਧੀ ਜੀ ਗੱਲ ਆ।
ਉਹ ਮੰਨਦੇ ਆ ਭਰਾ, ਪਰ ਮੈਂ ਹੁਣੇ ਹੁਣ ਪਹਿਲੀ ਰਾਈਡ ਚੱਕੀ ਹੈ ਯਾਰ।
ਬਈ ਆਪ ਦੇਖੋ ਯਾਰ, ਮੈਂ ਤਿੰਨ ਸੌ ਤੀਹ ਚ ਕੈਂਸਲ ਕਰਕੇ ਕਿੱਥੇ ਖੜਾ ਯਾਰ। ਜਾਂ ਤਾਂ ਉਹਦੇ ਨਾਲ ਗੱਲ ਕਰੋ ਕਿ ਤਿੰਨ ਸੌ ਤੀਹ ਚ ਜਾਣੀ ਆ ਔਰ ਮੇਰੇ ਕੈਂਸਲੇਸ਼ਨ ਚਾਰजेस ਦਵਾਓ ਮੈਨੂੰ, ਸਿੱਧੀ ਜੀ ਗੱਲ ਆ ਬਈ। ਕਿਉਂਕਿ ਆਪਾਂ ਬਈ ਬਹੁਤ ਕਰਿਆ, ਪਤਾ ਕਿਆ ਗੱਲ ਆ, ਲੋਕੀ ਕੈਂਸਲ ਕਰਦੇ ਨਾ, ਆਪਾਂ ਸਭ ਨੂੰ ਪੈਸੇ ਦਵਾਈਦੇ ਆ।
ਨਹੀਂ ਉਹ ਤਾਂ ਚਲੋ ਮੈਂ ਮੰਨਦਾ ਯਾਰ ਬਾਈ।
ਠੀਕ ਹੈ ਨਾ? ਮੇਰੇ ਨਾਲ ਜਿਹੜਾ ਵੀ ਜਿੰਨ- ਅੱਜ ਤੱਕ ਜਿੰਨੀ ਵਾਰੀ ਹੋਇਆ ਨਾ, ਜਿਹਨੇ ਕੈਂਸਲ ਕਰੀ ਹੈ, ਮੈਂ ਹਰੇਕ ਬੰਦੇ ਨੂੰ ਬਈ ਪੈਸੇ ਦਵਾਨਾ ਵਾ। ਜਦ ਕਿ ਮੇਰੇ ਨਾਲ ਏਦਾਂ ਹੁੰਦਾ, ਮੇਰੀ ਰਾਈਡ ਚੱਕ ਕੇ ਚੱਲ ਜਾਂਦਾ, ਮੈਨੂੰ ਕੋਈ ਦਿੱਕਤ ਨਹੀਂ, ਜਾਣਾ ਜਾ, ਪਰ ਬਈ ਮੈਂ ਕੈਂਸਲੇਸ਼ਨ ਚਾਰजेस ਲੈਣ ਤੋਂ ਬਿਨਾਂ ਮੈਂ ਜਾਣ ਨਹੀਂ ਦੇਣੀ ਸਵਾਰੀ, ਮੈਂ ਦੱਸਤਾ ਵਾ, ਸਿੱਧੀ ਜੀ ਗੱਲ ਆ। ਨਾ ਮੈਂ ਤੇਰੀ ਗੱਡੀ 'ਚ ਬਹਿੰਦਾ ਨਹੀਂ, ਨਾ ਮੈਂ ਆਪਣੀ ਗੱਡੀ 'ਚ ਪਾਉਣੀ ਗੀ, ਸਿੱਧੀ ਜੀ ਗੱਲ ਆ। ਕੈਂਸਲ ਮੈਂ ਤੇਰੇ ਤੋਂ ਵੀ ਕਰਾਉਣੀ ਹੈ। ਸਰ ਤੁਸੀਂ ਉਬਰ ਰਾਈਡ ਬੁੱਕ ਕਰੀ ਸੀ ਨਾ?
ਹਾਂਜੀ।
ਓਲਾ ਕਰੀ ਸੀ?
ਓਲਾ ਵੀ ਕੀਤੀ ਸੀ।
ਕੈਂਸਲ ਕਦੋਂ ਕੀਤੀ ਸਰ?
ਕਿਉਂਕਿ ਆ ਗਈ ਸੀਗੀ।
ਨਹੀਂ, ਤੁਸੀਂ ਬੋਲਿਆ ਨਾ ਮੈਨੂੰ ਆ ਜਾਓ, ਤੁਸੀਂ ਮੈਨੂੰ ਖੁਦ ਮੈਂ ਫੋਨ ਕੀਤਾ ਨਾ ਤੁਹਾਨੂੰ, ਸਰ ਆ ਰਿਹਾ ਵਾਂ।
ਉਹ ਸਰ
ਨਹੀਂ, ਦੋ ਦੋ ਗੱਡੀਆਂ ਬੁਲਾਉਣੀਆਂ ਜ਼ਰੂਰੀ ਹੈ?
ਬਿਲ ਬਿਲਕੁਲ ਸਹੀ ਗੱਲ ਹੈ ਸਰ।
ਤੁਸੀਂ ਮੈਨੂੰ ਕਹਿ ਸਕਦੇ ਸੀ ਨਾ ਨਾ ਆਓ।
ਸਰ ਬਿਲਕੁਲ ਸਹੀ ਗੱਲ ਹੈ, ਬਟ ਨਾਲ ਦੀ ਨਾਲ ਹੀ ਉਹ ਬੁੱਕ ਹੋ ਗਈ, ਅਸੀਂ ਤੁਹਾਨੂੰ ਕਹਿ ਨਹੀਂ ਲੱਗੇ।
ਹਾਂਜੀ, ਫਿਰ ਨਹੀਂ, ਨਾਲ ਦੀ ਨਾਲ ਨਹੀਂ, ਤੁਹਾਡੇ ਨਾਲ ਗੱਲ ਹੋਈ ਨਾ ਮੇਰੀ, ਜਦੋਂ ਤੁਸੀਂ ਮੈਨੂੰ ਕਿਹਾ ਮੇਰੀ ਉਬਰ ਬੁੱਕ ਹੋਈ ਆ।
ਬਿਲਕੁਲ ਹੋਈ ਹੈ ਸਰ।
ਤੁਸੀਂ ਮੈਨੂੰ ਦੱਸਿਆ, ਮੈਂ ਫੋਨ ਤੇ ਗੱਲ ਹੋਈ ਨਾ ਤੁਹਾਡੀ ਮੇਰੇ ਨਾਲ, ਤੇ ਤੁਸੀਂ ਮੈਨੂੰ ਦੱਸਿਆ ਕਿਉਂ ਨਹੀਂ ਮੇਰੀ ਉਬਰ ਵੀ ਬੁੱਕ ਹੋ ਗਈ ਆ?
ਬਿਲਕੁਲ ਹੋਈ ਹੈ ਸਰ।
ਤੁਸੀਂ ਦੂਸਰੀ ਗੱਡੀ ਵੀ ਬੁਲਾ ਲਈ ਹੈ।
ਠੀਕ ਹੈ ਸਰ, ਕੀ ਹੋ ਗਿਆ? ਤੁਸੀਂ ਕੈਂਸਲੇਸ਼ਨ ਚਾਰਜੇਸ ਲੈ ਲਓ।
ਨਹੀਂ, ਹੋ ਨਹੀਂ ਗਿਆ। ਹਾਂ, ਕੈਂਸਲੇਸ਼ਨ ਚਾਰਜ ਸੌ ਰੁਪਏ ਕਰੋ ਮੈਨੂੰ। ਹਾਂ, ਮੇਰੇ ਗੂਗਲ ਪੇ ਕਰੋ ਸਰ, ਫੇਰ ਬੈਠਣਾ ਗੱਡੀ 'ਚ, ਸਿੱਧੀ ਜੀ ਗੱਲ ਹੈ।
ਹੁਣੇ ਲੈ ਲਓ ਸਰ। ਕੈਸ਼ ਲੈ ਲਓ।
ਪਤਾ ਗੱਲ, ਦੋ ਦੋ ਸਰ ਗੱਡੀਆਂ ਨਹੀਂ ਬੁਲਾਈ ਦੀਆਂ ਹੁੰਦੀਆਂ। ਗੱਲ ਪਤਾ ਕੀ ਹੈ, ਨਾ ਉਹ ਵਿਹਲਾ ਨਾ ਮੈਂ ਵਿਹਲਾ, ਠੀਕ ਹੈ।
ਸਰ ਸਾਡੇ ਕੋਲ ਸਰ ਸਾਡੇ ਕੋਲ ਲਿਮਿਟਿਡ ਟਾਈਮ ਸੀ, ਸਾਨੂੰ ਨਹੀਂ ਪਤਾ।
ਟਾਈਮ ਨਹੀਂ ਸੀ, ਮੈਂ ਕਦ ਦਾ ਖੜਾ ਹਾਂ, ਮੈਂ ਪਹੁੰਚਿਆ, ਤੁਸੀਂ ਰਾਈਡ ਕੈਂਸਲ ਕਰਤੀ ਬਈ।
ਨਾ ਬੋਲਣਾ।
ਸਾਢੇ ਤਿੰਨ ਚਾਰ ਸੌ ਰੁਪਏ ਦੀ ਰਾਈਡ ਸੀ ਓਲਾ ਤੇ ਮੇਰੀ ਬਾਈ, ਠੀਕ ਹੈ, ਜਿਹੜੀ ਇੱਕ ਸੌ ਇੱਕ ਸੌ ਤੀਹ ਚ ਲੈ ਕੇ ਚੱਲਾਂ, ਮੈਂ ਦੱਸਦਾ ਪਿਆ, ਠੀਕ ਹੈ ਵੀਰੇ। ਕੰਮ ਬਾਈ ਆਪਾਂ ਆਪਣਾ ਖਰਾਬ ਕਰਦਾ। ਮੈਂ ਤੈਨੂੰ ਕ- ਤੈਨੂੰ ਨਹੀਂ ਕਹਿੰਦਾ ਪਿਆ, ਮੈਂ ਤੈਨੂੰ ਦੱਸਦਾ ਪਿਆ ਕਿ ਮੈਂ ਸਾਢੇ ਤਿੰਨ ਸੌ ਚ ਲੈ ਕੇ ਚੱਲਾ ਸੀਗਾ। ਮੈਂ ਤੈਨੂੰ ਦੱਸਦਾ ਪਿਆ, ਅੱਗੋਂ ਤੂੰ ਦੇਖ ਲਈ ਹੁਣ ਆਪਣਾ ਕਿੱਦਾਂ ਕਰਨਾ, ਠੀਕ ਆ।
ਠੀਕ ਹੈ।
ਆਹ ਦੇਖੋ ਵੀਰੇ, ਇਹ ਹਾਲ ਹੈ ਯਾਰ। ਮੈਂ ਓਲਾ ਦੀ ਜਦ ਕਿ ਸਾਢੇ ਤਿੰਨ ਸੌ ਚਾਰ ਸੌ ਦੀ ਰਾਈਡ ਸੀਗੀ, ਠੀਕ ਹੈ, ਮੈਂ ਗੱਲ ਕਰਕੇ ਸਾਰਾ ਕੁਝ ਕਰਕੇ ਫੇਰ ਲੋਕੇਸ਼ਨ ਤੇ ਪਹੁੰਚਿਆ ਵਾਂ। ਮੋਹਾਲੀ ਦੀ ਗੱਲ ਹੈ ਬਾਈ। ਤੇ ਆਹ ਬਾਈ ਨੂੰ ਪੁੱਛਿਆ, ਕਹਿੰਦੇ ਜੀ ਇੱਕ ਸੌ ਤੀਹ ਚ ਲੈ ਕੇ ਚੱਲਾਂ। ਦੇਖ ਲਓ ਯਾਰ, ਫਿਰ ਕੰਮ ਕਿੰਨਾ ਨੇ ਖਰਾਬ ਕਰਿਆ।